ਲਓ ਵੀ ਮਿੱਤਰੋ, ਅੱਜ ਆ ਗਏ ਆਪਾਂ ਡਰੋਲੀ ਭਾਈ ਦੇ ਵੱਡੇ ਮੇਲੇ ਦੇ ਉੱਪਰ। ਲੋਹੜੀ ਦਾ ਮਾਘੀ ਦਾ ਮੇਲਾ ਪ੍ਰਸਿੱਧ ਆ ਜੀ ਡਰੋਲੀ ਭਾਈ ਦੀ ਧਰਤੀ ਤੋਂ। ਸੱਦੇ ਵਾਲੀਆ ਕਿਹੜੀ ਲੈਣਾ ਫਿਰ, ਮੂੰਹ ਜਾਂ ਕਿਹੜਾ ਲਾਉਣਾ?
ਬੰਨੇ ਪਏ ਆ।
ਕਿੰਨੇ ਦਾ ਰੇਟ ਕਹਿੰਦਾ?
ਕਿੰਨੇ ਦਾ ਭੂਤ 80 ਦਾ।
ਆ ਕਾਲਾ ਕਾਲਾ ਆਸੀਆਂ ਦਾ।
ਆਮ ਗੋਟਾ ਕਿੰਨੇ ਦਾ ਕਹਿੰਦੇ ਆ?
ਇਹ 60 ਦਾ ਹੈ। ਲੈ ਕੇ ਚੱਲਾਂਗੇ ਉਹ ਜਾਣ ਲੱਗੇ। ਲਓ ਵੀ ਆ ਵੀ ਗੇਮ ਬਹੁਤ ਬਹੁਤ ਜ਼ਿਆਦਾ ਪੁਰਾਣੀ ਆ ਜੀ। ਤੇ ਕਿਹੜੇ ਕਿਹੜੇ ਵੀਰਾਂ ਨੇ ਆਹ ਗੇਮ ਖੇਡੀ ਆ ਤੇ ਜਰੂਰ ਕਮੈਂਟ ਕਰਕੇ ਦੱਸਿਓ ਬਾਈ ਆਪਾਂ ਨੂੰ। ਤੇ ਆਹ ਵਾਲੇ ਨਾਮ ਬਾਈ ਨਿਕਲਦੇ ਵਿੱਚੋਂ ਇਹਦੇ ਆਹ ਵਾਲੇ ਰੁਪਈਏ ਹੋਣਗੇ ਜੀ, ਆਹ ਵਾਲੇ ਪ੍ਰਾਈਜ਼ ਹੋਣਗੇ ਜੀ।
ਮੇਲੇ ਬਈ ਯਾਦਾਂ ਪੁਰਾਣੀਆਂ।
ਇਹ ਪੁਰਾਣੀਆਂ ਯਾਦਾਂ ਕਿਉਂ ਸੱਦੇ ਵਾਲੀਆਂ ਨਾ।
ਹਾਂ ਹਾਂ ਬਈ।
ਬਿਰਲੇ ਹਾਂ ਕਹਿੰਦੇ 15 ਮਿੰਟਾਂ ਦੇ ਵੀਜ਼ੇ ਵਾਲਾ।
ਆਵੇ
ਵਾਹ ਬਈ ਵਾਹ ਬਾਬਾ, ਲੱਗਣਗੇ ਵੀਜ਼ੇ ਅੱਜ।
ਲੱਗਣਗੇ ਵੀਜ਼ੇ।
Canada, America, UK, USA।
ਚੱਲੀ ਜਾਂਦਾ ਕੰਮ। ਕਿੰਨੇ ਦਾ ਕਾ?
ਨਹੀਂ ਡੌਂਕੀ
30 ਰੁਪਏ ਚ ਕੋਈ ਡੌਂਕੀ ਨਹੀਂ, ਕੁਛ ਨਹੀਂ। ਆ ਇੱਧਰ ਫੜਾ ਕੇ ਮੇਰੀ ਵੀ।
ਸਿੱਧਾ ਜਾ, ਸਿੱਧਾ ਜਾ ਜਾਊਗਾ ਜੀ।
ਬਾਈ ਕੋਈ ਡੌਂਕੀ ਨਹੀਂ, ਸਿਰਫ 30 ਰੁਪਈਆਂ ਦੇ ਵਿੱਚ ਵੀਜ਼ਾ। ਹਾਂ, ਕੋਈ ਲੋੜ ਨਹੀਂ ਬਈ, ਸਿੱਧੀ ਫਲਾਈਟ ਆ।
ਹਾਂ, ਕੋਈ ਕਾਗਜ਼ੀ ਕੰਮ ਵੀ ਨਹੀਂ ਹੈ ਨਾ।
ਨਾ ਨਾ, ਮੈਂ ਗੱਲ ਤਾਂ ਕਾਗਜ਼ੀ ਕੰਮ ਕੀ ਕਿਤੇ ਸਟੇ ਨਹੀਂਗਾ।
ਕਹਿੰਦਾ ਕੋਈ ਕਾਗਜ਼ੀ ਕਾਰਵਾਈ ਨਹੀਂ ਗੀ, ਬਸ ਸਿੱਧਾ 30 ਰੁਪਈਆਂ ਦਾ ਵੀਜ਼ਾ ਚੱਕੋ।
ਬੁਰਾ ਕੰਮ ਆ ਕਹਿੰਦੇ ਆ।
ਲਓ ਵੀ ਮਿੱਤਰੋ, ਇਹ ਸਾਡਾ ਕਮੈਂਟੇਟਰ ਭਾਈਚਾਰਾ ਵੀਰਾਂ ਦਾ, ਇਹ ਕਰਾਉਂਦੇ ਸਿਰਾ ਜੀ।
ਚੱਲ ਮੈਂ ਆਉਣਾ ਓਏ, ਉਹ ਖੋਲ ਵਾਰੀ।
ਆਓ ਸੇਵਕ ਜੀ, ਆਓ ਜੀ।
ਹਾਂ, ਪਹਿਲ ਦੇ ਆਧਾਰ ਤੇ ਚੱਲ ਗੋਪੀ, ਲੈ ਲੈ
ਆਓ ਜੀ।
ਸਤਿ ਸ਼੍ਰੀ ਅਕਾਲ ਜੀ।
ਝੂਟਾ।
ਆਪਾਂ ਅੱਜ ਆਏ ਆਪਣੇ ਡਰੋਲੀ ਭਾਈ, ਆਪਣੇ ਭਰਾਵਾਂ ਦਾ ਮੇਲਾ, ਸੇਵਕ ਉਹਨਾਂ ਦਾ ਮੇਲਾ ਅੱਜ ਕਹਿੰਦੇ ਡਰੋਲੀ ਭਾਈ ਦਾ, ਤੇ 15 ਨੂੰ ਫੋੜ ਦਿੱਤੇ ਜਾਣੇ ਆ ਨੀਲੇ।
ਹਾਂ
ਤੇ ਜਰੂਰ ਸਾਰੀ ਸੰਗਤ ਨੂੰ ਬੇਨਤੀ ਆ ਵੀ ਜਰੂਰ ਹੰਬ ਹੰਬਾ ਕੇ ਪਹੁੰਚਿਓ ਤੇ ਮੇਲੇ ਦਾ ਆਨੰਦ ਮਾਣੋ।
ਹਾਂ, ਆਏ ਵੀ ਕਹਿ ਵੀ ਆਪ
ਝੋਲੇ ਝੰਡੂਲਾ ਆਹ ਮੇਲੇ ਨੂੰ ਦੇਖਣ ਦੇ ਲਈ ਲੋਕੀ ਦੂਰੋਂ ਦੂਰੋਂ ਆਉਂਦੇ ਆ।
ਆਏ ਵੀ ਕਹਿ ਦੇ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, KINDA_LOHARA_COMMENTER।
ਹਾਂ, ਆਪਣੇ ਚੈਨਲ ਨੂੰ Subscribe ਕਰ ਲਓ ਤੇ ਨਾਲ ਉਹ ਜਿਹੜਾ ਲਾਈਕ ਵਾਲਾ ਬਟਨ ਹੁੰਦਾ ਉਹ ਵੀ ਕਰ ਲਓ, ਤੇ ਉਹ ਜਿਹੜਾ ਉਹ ਕਹਿੰਦਾ ਸ਼ੱਕਰਪਾਰਾ ਉਹ ਜ਼ਰੂਰ ਕਰਿਓ।
ਸਾਰੇ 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 ਬਲੌਕ ਕਰ ਦੇ।
ਇਧਰ ਕਾਲਾ ਮੜਿਆਣੀ ਜੀ।
ਸਤਿ ਸ਼੍ਰੀ ਅਕਾਲ ਜੀ, ਹੁਣ ਆਪਾਂ ਜਾਣ ਲੱਗੇ ਆ।
ਹਾਂ,
ਹਾਂ, ਹੁਣ ਅਸੀਂ ਲੱਗੇ ਆ ਜਹਾਜ਼ 'ਚ ਬਹਿਣ।
ਹੈ ਇਹ ਇਧਰ ਟੂ ਪਾਕ ਥੋੜੀ ਠੰਡ ਮੰਨਦਾ
ਹੁਣ ਅਸੀਂ ਲੱਗੇ ਆ ਜੀ ਜਹਾਜ਼ 'ਚ ਬਹਿਣ ਤੇ ਅਸੀਂ
ਭੈਣ ਦਾ ਯਾਰ, ਹੈਲੀਕਾਪਟਰ ਆ,
ਨੰਗਰਾਣੀ ਨੰਗਰ ਕਾਲਾ ਹੈਲੀਕਾਪਟਰ ਕਾਲਿਆ ਕਾਲਾ
ਹੈਲੀਕਾਪਟਰ ਆ।
ਓਏ ਹੈ ਤਾਂ ਜਹਾਜ਼ ਆ ਆਓ
ਹੈਲੀਕਾਪਟਰ ਬੈਠ।
ਚੱਲ ਬਹਿ ਜਾ, ਉਹ ਬਹਿ ਜਾ,
ਤੇਰੇ ਉਹ ਭਾਵੇਂ ਬਾਈ ਮੈਨੂੰ ਗਲ ਨੂੰ ਫੜ ਲੈ
ਇਹ ਨੰਗਰਾ ਨਹੀਂ ਵੇਚਦੀ
ਬਹਿ ਜਾ।
ਆ ਜਾਣਾ ਮੈਂ ਇਹਦਾ ਆਵਾਜ਼ ਚੱਲ ਵਿੱਚ ਡਬਲੂ ਵਾਲਾ ਤਾਂ ਅੱਧਾ ਕਾਊਗਾ ਬਾਈ ਇਹਦੇ 'ਚ, ਤੇ ਇਸ ਲਈ ਆਪਾਂ ਕੈਂਸਲ
ਆ
ਬੈਠ ਯਾਰ ਬੈਠ।
ਕਰਤੇ ਇਹਦੇ ਚੋਂ। ਚਲੋ ਨਹੀਂ ਬੈਠਾ ਮੈਂ
ਉਹ ਤੂੰ ਬਹਿ ਕਾਲੇ, ਬਹਿ ਜਾ ਓਏ।
ਉਹ ਦੁਬਾਰਾ ਵੀਡੀਓ ਬਣਾ ਮੇਰੀ।
ਆ ਗਿਆ ਜੀ ਕਿਹੜੇ ਕਾਲਾ ਮੜਿਆਣੀ ਵਾਲਾ ਹੈਲੀਕਾਪਟਰ।
ਮੁੰਡਾ ਵੱਡੇ ਕੱਦ ਦਾ ਮਾਰ ਇਹ ਫਸ ਗਿਆ।
ਇਹ ਹੋ ਗਿਆ।
ਇਹ ਰੰਗਾਂ ਚ ਆਇਆ ਫਿਰਦਾ ਜੀ ਤੇ ਇਹ ਹੁਣ ਦਿੱਤਾ ਤਾਲ।
ਚੱਲ
ਕੁੰਡੀ ਦਾ ਲਾ, ਕੁੰਡੀ ਲਾ ਦੇ।
ਗੁੰਡੀ ਲਾ।
ਹਾਂ ਚਲੋ ਤੋਰੋ ਜਹਾਜ਼ ਓਏ, ਚੱਲ ਚੱਲ ਕੋਈ ਨਹੀਂ।
ਚਲੋ ਚਲੋ ਚਲੋ, ਉਹ ਡੱਬਿਆ। ਓਏ ਕਿਉਂ ਕਾਲੇ ਕਾਲੇ ਬਾਏ ਕਰਦੇ ਓਏ? ਓ ਇੱਧਰਲੀ ਬਾਰੀ ਬੈਠੀ ਕਾਲੇ ਇੱਧਰ। ਹਾਈ ਮਗਰ ਹੀ ਰੋੜ ਦੋ ਓਏ, ਮਗਰ ਹੀ ਰੋੜ ਦੋ। ਕਾਲਾ ਬਾਦ ਗਿਆ। ਹਾਂ, ਹੈਲੀਕਾਪਟਰ ਮਾੜਾ ਜੀ। ਕਾਲਾ ਮੈਰੀ ਵਾਂਗੂ ਕਿਡਨੈਪ ਹੋ ਗਿਆ ਓਏ। ਓਏ ਓਏ, ਆ ਕਿਹਦਾ ਨੰਬਰ ਲਿਖਿਆ ਪਿਆ ਓਏ? ਪ੍ਰੀਤੀ। ਹਾਏ ਓਏ, ਪ੍ਰੀਤੀ ਦਾ ਨੰਬਰ।
ਤੇ ਵਾਰ ਆਏ ਹੋਇਆ ਚੋਬਰ ਮੇਰੇ ਵੀਰੇ।
ਅੱਜ ਕਹਿੰਦੇ ਸਾਰੇ ਝੂਲਿਆਂ ਦੇ ਝੂਟੇ ਲੈਣੇ ਆ।
ਆਜੋ ਆਜੋ ਬਈ, ਆਜੋ ਆਜੋ ਆਜੋ।
ਕਿਸ਼ਤੀ ਆ ਗਈ ਆ ਜੀ।
ਅੱਜ ਲਾਂਟੇ ਮਾਰ ਆਏ ਹੋਏ
ਮੀਟਿੰਗ ਕਰੋ।
ਮੀਟਿੰਗ ਕਰੋ।
ਇੱਕ ਨੇ ਇੱਥੇ ਸਿਰ ਮਰਾਇਆ ਸੀ, ਉਹਨਾਂ ਦੀ ਵੀਡੀਓ ਆਈ ਸੀ, ਇਹਦੇ ਚ ਦੇ ਲਿਆ ਸਿਰ ਪਤੰਦਰ ਨੇ।
ਲਾਂਟੇ ਮਾਰ ਆਏ ਆ ਜੀ ਅਸੀਂ।
ਹਾਂ, ਇਹ ਵੀ ਕਿਸ਼ਤੀ ਬਹੁਤ
ਬਹੁਤ
ਲਓ ਨਿਆਰੇ ਲਓ ਬਾਈ ਜੀ, ਨਿਆਰੇ ਲਓ।
ਵਾਲਾ ਜੀ।
ਡਾਡਰੋਲੀ ਆ ਬਈ, ਸਾਰੇ ਮੇਲੇ ਟਰੋਲੀ ਤੇ ਆਓ ਯਾਰ, ਸਰਾ ਲੱਗਿਆ ਪਿਆ।
ਮੇਲਾ ਡਰੋਲੀ ਭਾਈ ਦਾ ਜਿਹੜੇ ਮੋਗੇ ਦੀ ਧਰਤੀ ਆ ਬਾਈ ਜੀ, ਬਹੁਤ ਵਧੀਆ।
ਬਈ ਓਏ, ਉੱਥੇ 15 ਮਿੰਟਾਂ ਦਾ ਵੀ ਆ ਉੱਥੇ।
ਬਾਈ 15 ਮਿੰਟਾਂ ਨੂੰ ਵੀਜ਼ੇ ਵੀ ਲੱਗਣਗੇ।
15 ਮਿੰਟਾਂ ਦਾ ਵੀਜ਼ਾ ਮੇਰੇ ਵੀਰੇ। ਤੁਹਾਨੂੰ ਵੀਜ਼ੇ ਵਾਲੇ ਲੈ ਕੇ ਚੱਲ ਜਾਵੇਂ ਵੀਜ਼ੇ ਵਾਲੇ ਕੋਲ।
ਹਾਂ, ਅਸੀਂ ਜਾ ਕੇ ਆਏ ਗੋਪੀ, 15 ਮਿੰਟਾਂ ਦਾ ਵੀਜ਼ੇ ਵਾਲਾ ਵੀ ਆਇਆ।
ਗਏ ਤੇ ਤਾਂ ਕੰਮ ਚੱਲੀ ਜਾਂਦਾ, ਅਸੀਂ ਪਰ ਖਾਣਾ ਨਹੀਂ ਬਈ ਨਾਲ।
ਲਓ ਵੀ ਮਿੱਤਰੋ, ਬੈਸਟ ਵਾਲੇ ਕਹਿੰਦੇ 4 ਟਰੈਕਟਰ ਕਿਉਂ ਸੱਦੇ ਵਾਲੀ ਆ ਸਿਰਾ ਤਿਆਰ ਕਰਾਏ ਕਹਿੰਦੇ ਭਰਾਵਾਂ ਨੇ, ਐਨ ਓਕੇ ਰਿਪੋਰਟ ਆ ਜੀ।
ਦੇਖਾਂਗੇ ਪੱਟੀ ਦੇ ਵਿੱਚ ਗੱਭਰੂ ਨੇ ਨੀਲੀ ਹੋਈ ਕਰਾਈ ਆ ਗੱਭਰੂ ਤੇ ਸੁਨੇਰ। ਉਸ ਤੋਂ ਪਹਿਲਾਂ ਰੰਗ ਕਹਿੰਦੇ ਫੱਫੀ ਭਾਈ ਦਾ ਮੈਚ ਖੇਡਿਆ ਜਾਵੇਗਾ।
ਕਿਹਦੇ ਘਰ ਦਾ ਸ਼ਿੰਗਾਰ ਬੰਨ ਕੇ ਕੱਲ ਨੂੰ ਪਤਾ ਲੱਗਣਾ ਜੀ।
ਰੇਡਾਂ ਪੈਂਦੀਆਂ ਨੇ, ਜਾਫੀ ਲੱਗਦੇ ਨੇ। ਅੱਜ ਲੋਹੜੀ ਤੇ ਕੱਲ੍ਹ ਗੁਰੂ ਮਾਘੀ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ।
ਬੈਸਟ ਰੇਟਰ ਆ, ਬੈਸਟ ਰੇਟਰ ਨੂੰ ਦਿੱਤਾ ਜਾਵੇਗਾ ਜੀ।
ਜਿੰਨੇ ਵੀ ਰੱਬ ਰੂਪੀ ਸੰਗਤ ਗੁਰੂ ਦੇ ਦਾਇਰੇ ਨਾਲ ਗੁਰੂ ਬੈਠੀ ਆ, ਕਿਵੇਂ ਦੇਖਾਂਗੇ ਮੇਰੇ ਮਿੱਤਰੋ, ਰਣ ਦੀ ਢਾਬ ਦੀ ਗੱਲ ਚੱਲੀ ਆ, ਕਿਵੇਂ ਬੇਦਾਵਾ ਪਾੜਿਆ ਗਿਆ ਤੇ ਕਿਵੇਂ ਸੱਚੇ ਪਾਤਸ਼ਾਹ ਜੀ ਨੇ, ਦਸ਼ਮੇਸ਼ ਪਿਤਾ ਨੇ ਮੇਰੇ ਮਿੱਤਰੋ 40 ਮੁਕਤਾਂ ਨੂੰ ਮੁਕਤੀ ਦੇ ਕੇ ਰਣ ਦੀ ਢਾਬ ਤੋਂ ਮੁਕਤਸਰ।
ਆਹ ਬੈਸਟ ਜਾਫੀ ਨੂੰ ਦਿੱਤਾ ਜਾਣਾ ਜੀ 4 ਟਰੈਕਟਰ। ਬਹੁਤ ਵਧੀਆ ਲਾਈਟਾਂ ਲੂਟਾਂ ਲਾਈਆਂ, ਪੈਪ ਲਾਏ ਆ ਸਲੈਂਸਰ ਵਾਲੇ, ਬਹੁਤ ਸੋਹਣੇ ਤਿਆਰ ਕੀਤੇ, ਐਂਪ ਵੀ ਲੱਗੇ ਆ ਬਾਈ। ਬਹੁਤ ਵਧੀਆ ਹੁੱਡ ਵਾਲੀਆਂ ਛਤਰੀਆਂ, ਕਿਆ ਬਾਤਾਂ ਬਾਈ, ਬਹੁਤ ਵਧੀਆ ਤਿਆਰ ਕੀਤੇ। ਲਓ ਜੀ, ਲੋਹੜੀ ਦਾ ਪਵਿੱਤਰ ਤਿਉਹਾਰ ਜੀ।
ਆਇਆ ਲਾਈਵ ਕਰਦਾ ਬਸ ਬਾਜੀ ਤੇ ਬਈ, ਗਾਓ ਗਾਓ।
ਲਓ ਜੀ, ਸਮੋਸੇ ਨਿਊਡਲ ਚੱਲ ਰਹੇ ਆ ਜੀ, ਮੂੰਗਫਲੀ ਰਿਉੜੀਆਂ। ਇਹ ਰਸੂਲਪੁਰ ਪੱਤੀ ਵਾਲੇ ਸਾਰੇ ਵੀਰਾਂ ਵੱਲੋਂ ਜੀ ਹੈਪੀ ਲੋਹੜੀ।